ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਿਸ਼ਨਪੁਰਾ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਸਾਈਡ ਤੇ ਭਿੰਡਰ ਕਲਾਂ ਰਹਿ ਜਾਂਦਾ ਜੀ ਤੇ ਦੂਜੀ ਸਾਈਡ ਤੇ ਧਰਮਕੋਟ ਵੀ ਨਾਲ ਹੀ ਆ ਬਾਈ ਦੇ ਪਿੰਡ ਤੇ। ਇੱਕ ਤਾਂ ਤੁਹਾਡੇ ਵਾਸਤੇ ਟੌਪ ਦਾ ਮਾਲੀ ਲੈ ਕੇ ਆਇਆ ਵਿਦ ਰਿਕਾਰਡ ਜੀ। ਕਿਹੜੇ ਸੀਮਨ ਦਾ ਆਪ ਆ, ਮਦਰ ਮਿਲਕ ਕੀ ਆ, ਸਾਰਾ ਰਿਕਾਰਡ ਤੁਹਾਨੂੰ ਮਿਲੂਗਾ। ਤੇ ਇੱਕ ਬਾਈ ਦੀ ਮੱਝ ਵਿਕਾਊ ਆ ਜੀ, ਸਮਾਂ ਹਜੇ ਲੈਂਦੀ ਆ ਗੱਭਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਜਸਵੀਰ ਸਿੰਘ ਜੀ, ਪਿੰਡ ਕਿਸ਼ਨਪੁਰਾ ਕਲਾਂ, ਧਰਮਕੋਟ ਦੇ ਨੇੜੇ ਹੈ ਜੀ।
ਮੋਬਾਈਲ ਨੰਬਰ ਜੀ।
ਪਚਾਨਵੇਂ ਨੌ ਸੌ ਉਨੱਤੀ ਬੱਤੀ ਚਾਰ ਸੌ ਇੱਕੀ।
ਠੀਕ ਹੈ ਵੀਰੇ, ਦੋ ਨਗ ਆਪਣੇ ਘਰ ਦੇ ਹੀ ਆ ਜੀ।
ਹਾਂਜੀ, ਆਪਣੇ ਘਰ ਦੇ।
ਮਾਲੀ ਤੋਂ ਸ਼ੁਰੂ ਕਰਦੇ ਆ ਵੀਰੇ, ਉਮਰ ਕਿੰਨੀ ਹੋਵੇ ਦੀ?
ਇਹ ਉਮਰ ਚਾਰ ਕੁ ਸਾਲ ਹੋਣੀ ਜੀ।
ਹਾਂ, ਦੰਦੋ ਕਿਵੇਂ ਆ?
ਚੌ ਚੌਗਾ ਹੀ ਆ, ਚੌਗਾ ਹੀ।
ਚੌਗਾ ਦੰਦ। ਠੀਕ ਹੈ ਜੀ। ਤੇ ਵੀਰੇ ਆਪ ਕਿਹੜੇ ਸੀਮਨ ਦਾ ਇਹ?
ਇਹ ਲక్ష్ਮੀ ਡੇਅਰੀ ਵਾਲੇ ਨਾਗ ਦਾ ਬੱਚਾ।
ਰਿਕਾਰਡ ਉਹਦਾ ਹੋਊਗਾ?
ਹਾਂਜੀ, ਰਿਕਾਰਡ ਹੈਗਾ ਜੀ।
ਠੀਕ ਹੈ ਜੀ।
ਤੇ ਮਾਂ ਦੇ ਥੱਲੇ ਚੌਵੀ ਲੀਟਰ ਦੁੱਧ ਆ ਇਸ ਟਾਈਮ। ਮਾਂ ਦਾ ਵੀ ਰਿਕਾਰਡ ਹੈਗਾ ਆਪਣੇ ਕੋਲ ਤੇ ਵਿਖਾ ਵੀ ਸਕਦੇ ਆ ਬੰਦਿਆਂ ਨੂੰ ਸਾਰਾ ਕੁਝ ਆਪਾਂ।
ਹਾਂ ਜੇ ਮਾਂ ਆਪਣੇ ਕੋਲ ਆ ਕਿ ਰਿਸ਼ਤੇਦਾਰਾਂ ਕੋਲ?
ਆਪਣੇ ਰਿਸ਼ਤੇਦਾਰ ਆ।
ਉਹਨਾਂ ਕੋਲ ਹਜੇ ਵੀ ਖੜੀ ਹੈ, ਯਾਨੀ ਕੋਈ ਸੱਜਣ ਵੇਖਣੀ ਚਾਹੁੰਦਾ ਹੋਵੇ ਆਪਾਂ ਵਿਖਾ ਲਿਆਵਾਂਗੇ।
ਹਾਂ, ਹਜੇ ਵੀ ਖੜੀ ਆ। ਵੇਖ ਸਕਦਾ ਜੀ, ਵਿਖਾ ਸਕਦੇ ਆਪਾਂ।
ਠੀਕ ਹੈ ਵੀਰੇ, ਤੇ ਕ੍ਰੋਸ ਕਰਦਾ ਜੀ?
ਹਾਂਜੀ, ਕ੍ਰਾਸ ਕਰਦਾ ਜੀ।
ਠੀਕ ਹੈ ਜੀ। ਤੇ ਇਹਦਾ ਕੋਈ ਆਇਆ ਬੱਚਾ ਹਜੇ ਕਿ ਨਹੀਂ ਆਇਆ ਜੀ?
ਨਹੀਂ, ਹਜੇ ਬੱਚਾ ਨਹੀਂ ਆਇਆ, ਯਾਨੀ ਕਿ ਗੱਭਣ ਹੀ ਆ ਹਜੇ ਆਪਣੇ।
ਗੱਭਣੀ ਹਜੇ। ਘਰੇਲੂ ਹੀ ਛੱਡਿਆ ਕਿ ਆਪਾਂ ਪਾਸੇ ਵੀ ਛੱਡਦੇ?
ਨਹੀਂ, ਪਾਸੇ ਨਹੀਂ ਛੱਡਿਆ ਆਪਾਂ, ਘਰੇਲੂ ਹੀ ਛੱਡਿਆ।
ਘਰੇਲੂ ਹੀ ਛੱਡਿਆ, ਉਹ ਹਜੇ ਬੱਚੇ ਆਉਣੇ ਬਾਕੀ ਹੈ।
ਹਾਂ, ਬਾਹਰ। ਹਾਂਜੀ, ਬੱਚੇ ਆਉਣੇ ਬਾਕੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਇਹਨੂੰ। ਕੁੰਡਾ ਸਿੰਗ ਆ ਜੀ, ਦੰਦੋ ਬਾਈ ਦੱਸਦਾ ਕਿ ਚਾਰ ਦੰਦ ਆ ਜੀ। ਹਾਈਟ ਦੀ ਗੱਲ ਕਰਕੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਾਈ, ਬਾਈ ਦੇ ਮੋਢੇ ਤੋਂ ਵੀ ਤਾਂ ਜਾਂਦਾ। ਲక్ష్ਮੀ ਡੈਰੀ ਵਾਲੇ ਨਾਗ ਦਾ ਬੱਚਾ ਜੀ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਟੈਸਟੀਕਲ ਚੈੱਕ ਕਰ ਲਓ, ਗੋਲ ਪਿੱਠ ਪੂੜਾ। ਬਾਕੀ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਬਹੁਤ ਚੰਗੀ ਚੀਜ਼ ਆ, ਕਿਉਂਕਿ ਇਹੋ ਜਿਹੇ ਬਰੀਡਰ ਕਿਤੇ ਹੀ ਮਿਲਦੇ ਆ। ਬਾਈ ਦਾ ਵੀ ਸ਼ੌਂਕ ਨਾ ਪਾਲਿਆ ਵਾ, ਅੱਗੇ ਕੋਈ ਸ਼ੌਂਕ ਨਾ ਪਾਲਣ ਵਾਲਾ ਲੈ ਜੇ, ਨਾਲੇ ਤਾਂ ਵੀਰੇ ਨਸਲ ਸੁਧਰੀ ਜਾਊਗੀ ਤੇ ਨਾਲੇ ਮੰਨ ਲਓ ਕੱਲ ਨੂੰ ਕੰਪੀਟੀਸ਼ਨ 'ਚ ਪਾਉਣਾ ਤਾਂ ਹੋ ਸਕਦਾ ਕਿਸੇ ਪੋਜੀਸ਼ਨ ਤੇ ਆ ਜਾਏ ਜੀ। ਬਾਕੀ ਕੁੰਡਾ ਸਿੰਗ ਆ, ਰਿਕਾਰਡ ਵਿਦ ਤੁਹਾਨੂੰ ਮਿਲਣਾ ਗਾ। ਮੰਨ ਲਿਓ ਜੀ ਮਦਰ ਦਾ ਚੌਵੀ ਕਿਲੋ ਦਾ ਰਿਕਾਰਡ ਆ, ਉਹ ਵੀ ਤੁਸੀਂ ਦੇਖ ਸਕਦੇ ਹੋ, ਬਾਈ ਨਾਲ ਕਨੈਕਟ ਕਰ ਲਿਓ ਜੀ। ਕ੍ਰੋਸ ਵੀ ਕਰਦਾ ਬਾਈ ਕਹਿੰਦਾ, ਹਾਲੇ ਕਿ ਬੱਚਾ ਤਾਂ ਇਹਦਾ ਹਜੇ ਕੋਈ ਨਹੀਂ ਆਇਆ, ਸਿਰਫ ਘਰੇ ਘਰੇ ਮੱਝਾਂ ਕ੍ਰੋਸ ਕਰਾਈਆਂ ਸੀਗੀਆਂ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਇੱਕ ਸੱਠ ਹੈ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ ਜੀ,
ਕੋਈ ਬਾਹਲਾ ਮਤਲਬ ਰੇਟ ਘੱਟ ਵੱਧ ਵਾਲਾ ਨਾ ਸੋਚੇ ਬਾਈ ਕੋਈ ਵੀ ਆ।
ਲੈਣੇ ਜਿਹੀ ਆ
ਹਾਂ, ਵੀ ਲੈਣੇ ਜੇ ਆਪਾਂ ਵੀ ਡੇਢ ਲੱਖ ਤੋਂ ਘੱਟ ਤਾਂ ਆਪਾਂ ਦੇਣਾ ਹੀ ਨਹੀਂਗਾ ਜੀ, ਸਿੱਧੀ ਗੱਲ ਆ, ਸ਼ਾਰਟਕਟ ਹੀ।
ਸਿੱਧਾ ਹੀ। ਠੀਕ ਹੈ ਜੀ, ਬਾ ਉਹੀ ਬੰਦਾ ਫੋਨ ਲਾਵੇ
ਹਾਂਜੀ, ਤੇ ਉਹੀ ਬੰਦਾ ਫੋਨ ਕਰੇ ਜਿਹੜਾ ਚਾਹਵਾਨ ਆ, ਕਿਉਂਕਿ ਨਸਲ ਵਾਲੀ ਚੀਜ਼ ਆ, ਉਹ ਸਭ ਨੂੰ ਪਤਾ ਹੈ ਜੀ।
ਜਿਹੜਾ ਚਾ ਨਸਲ ਵਾਲੀ ਚੀਜ਼ ਆ, ਕਿਉਂਕਿ ਵੀਰੇ ਇਹਨੂੰ ਜੇ ਏਡੇ ਹੀ ਚੀਜ਼ ਸਾਂਭਣੀ ਆ ਤਾਂ ਇਹ ਘਰ ਖਵਾ ਕੇ ਸਾਂਭੇ ਜਾਂਦੇ ਆ ਜੀ। ਤੇ ਬਾਕੀ ਤੁਹਾਨੂੰ ਪਤਾ ਵੀਰੇ ਬੱਚਾ ਪੂਰਾ ਚੰਗਾ, ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ ਜੀ।
ਹਾਂਜੀ, ਸੇਵਾ ਨਾਲ ਜੀ।
ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਡੇਢ ਲੱਖ ਲੈਣਾ ਹੀ ਆ, ਮੁੱਲ ਇੱਕ ਸੱਠ ਆ।
ਹਾਂਜੀ,
ਦੋ ਨੰਬਰ ਵੀਰੇ ਮੱਝ ਕਿੰਨਵਾਂ ਸੂਆ,
ਇਹ ਮੱਝ ਤੀਜਾ ਸੂਆ ਸੂੰਦੀ ਹੈ ਜੀ।
ਸਮਾਂ ਕਿੰਨਾ ਕੁ ਲਊਗੀ ਜੀ
ਸਮਾਂ ਇਹਦੇ ਅੱਜ ਆਪਣਾ ਛੱਬੀ ਤਰੀਕ, ਅੱਠ ਤਰੀਕ ਨੂੰ ਦਿਨ ਪੂਰੇ ਆ ਜੀ ਐਸ।
ਡੇਟ ਮੁਤਾਬਕ?
ਹਾਂਜੀ,
ਠੀਕ ਆ। ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਸਤਾਰਾਂ ਲੀਟਰ ਦਾ ਦੁੱਧ ਆ ਰਿਕਾਰਡ ਆ ਜੀ।
ਆਪਾਂ ਚੋਇਆ ਵਾ ਜੀ, ਥਣਾ ਦੀ ਡੰਨ ਆ ਜੀ,
ਹਾਂਜੀ, ਚੋਇਆ। ਥਣਾਂ ਦੀ ਇੱਕ ਥਾਂ ਤੋਂ ਤਿਲ ਆ।
ਜਮਾ ਹੀ ਨਹੀਂ ਆਉਂਦਾ ਦੁੱਧ।
ਹਾਂ, ਜਮਾ ਨਹੀਂ ਆਉਂਦਾ ਜੀ। ਇੱਕ ਥਾਣਾ ਪਿਛਲਾ ਬਹਿਣੀ ਵਾਲਾ ਨਾ, ਉਰਲੇ ਪਾਸੇ ਦਾ ਥਾਣਾ, ਇਹ ਤਿਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਪਿਛਲੇ ਸੂਏ ਹੋ ਗਿਆ ਸੀਗਾ।
ਹਾਂਜੀ, ਪਿਛਲੇ ਸੂਬੇ ਹੋ ਗਿਆ ਸੀ।
ਠੀਕ ਹੈ ਜੀ।
ਹਾਂਜੀ,
ਹੁਣ ਯਾਨੀ ਪਿਛਲੇ ਸੂਏ ਸਟਾਰਟਿੰਗ 'ਚ ਹੋ ਗਿਆ ਸੀਗਾ, ਚੋਇਆ ਪਹਿਲਾਂ ਜੀ ਇਹ
ਨਹੀਂ, ਚੋਇਆ ਸੀਗਾ ਤੇ ਬਾਅਦ ਚ ਹੋਇਆ ਸੀਗਾ।
ਬਾਅਦ 'ਚ ਹੋ ਗਿਆ ਸੀਗਾ।
ਹਾਂਜੀ
ਠੀਕ ਹੈ ਜੀ। ਤੇ ਭਾਰ ਪਿੱਛੇ ਦੀ ਗਰੰਟੀ ਹੈ ਜੀ।
ਹਾਂਜੀ, ਉਹ ਗਰੰਟੀ ਆ, ਉਹ ਕੋਈ ਦਿੱਕਤ।
ਇਹਦੇ ਸੀਮਨ ਕਿਹੜਾ ਲੱਗਿਆ ਜੀ?
ਇਹ ਸੀਮਨ ਦਾ ਆਪਾਂ ਨੂੰ ਪਤਾ ਨਹੀਂਗਾ, ਇਹ ਝੋਟੇ ਤੋਂ ਹੀ ਕਰਾਈ ਆ, ਕ੍ਰੋਸ ਹੋਈ ਆ, ਤੇ ਆਪਾਂ ਐਵੇਂ ਝੂਠ ਮਾਰੀ ਉਹਦਾ ਫਾਇਦਾ।
ਠੀਕ ਹੈ ਜੀ, ਠੀਕ ਹੈ ਜੀ। ਉਹਦਾ ਫਾਇਦਾ ਨਹੀਂ ਜੀ।
ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਸੂਆ ਤੀਜਾ ਸੂੰਦੀ ਆ ਜੀ, ਅੱਠ ਤਰੀਕ ਨੂੰ ਦਿਨ ਪੂਰੇ ਆ ਜੀ, ਅੱਜ ਤਰੀਕ ਹੋ ਗਈ ਆ ਪੱਚੀ। ਪਿਛਲੇ ਸੂਏ ਦਾ ਸਤਾਰਾਂ ਕਿਲੋ ਦਾ ਰਿਕਾਰਡ ਆ। ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ, ਬਾਕੀ ਗੋਲ ਪੈਠ ਪੁੜਾ। ਬਾਈ ਕਹਿੰਦਾ ਹਾਲਾਂਕਿ ਸੀਮਨ ਰਿਕਾਰਡ ਕੋਈ ਨਹੀਂ ਜਿਹੜਾ ਲੱਗਿਆ, ਆਪਾਂ ਐਵੇਂ ਕਹਿ ਦਈਏ ਵੀਰੇ ਫਲਾਨਾ ਲੱਗਿਆ, ਉਹਦਾ ਫਾਇਦਾ ਨਹੀਂ ਕੋਈ। ਤਿੰਨਾਂ ਥਣਾਂ ਦੀ ਓਕੇ ਹੋਊਗੀ, ਇੱਕ ਥਣੋਂ ਪਹਿਲਾਂ ਹੀ ਦੱਸ ਦਿੰਨੇ ਆ ਵੀਰੇ ਤਿਲ ਆ, ਪਿਛਲੇ ਸੂਏ ਤਿਲ ਹੋ ਗਈ ਸੀਗੀ ਸੂਣ ਤੋਂ ਬਾਅਦ ਕਿਸੇ ਕਾਰਨ ਜੀ, ਹੁਣ ਇਸ ਵਕਤ ਜਮਾ ਹੀ ਨਹੀਂ ਚੱਲਦਾ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ, ਗੋਲ ਪੈਠ ਪੂੜਾ, ਬਾਕੀ ਵਜਨ ਵਜੂਦ ਚੰਗਾ। ਐਗਤੀਆਰ ਦੁੱਧ ਤੁਹਾਡੀ ਸੇਵਾ ਦਾ ਜੀ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਚੋ ਲਓਗੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਕਰਦੇ ਆ ਜੀ।
ਹੋ ਜੂ ਮਾਨਤਾਨ ਜੀ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਹੈ ਜੀ। ਇਹਦਾ ਮੁੱਲ ਬਾਈ ਕਹਿੰਦਾ ਪਚਾਨਵੇਂ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲ।
ਹਾਂ, ਤੇ ਮੱਝ ਦੁੱਧ ਵਾਲੀ ਆ, ਆਪਣੇ ਇਸ ਗੱਲੋਂ ਆਪਣੀ ਗਰੰਟੀ।
ਇਹ ਗਾਰੰਟੀ ਹੋਊਗੀ ਕਿਉਂਕਿ ਆਪਣੀ ਚੋਈ ਵੀ ਹੈ।
ਹਾਂਜੀ, ਆਪਣੀ ਚੋਈ ਹੋਈ।
ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਆ। ਬਾਈ ਕਹਿੰਦਾ ਇਹਦੀ ਗਾਰੰਟੀ ਆ ਦੁੱਧ ਦੀ ਬਈ, ਨਗ ਦੁੱਧ ਵਾਲਾ ਜੀ। ਬਾਕੀ ਆ ਕੇ ਤਸੱਲੀ ਪਰਖ ਕਰ ਲਿਓ, ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।